ਹੈਲੋ ਜੀ, ਅੱਜ ਮੈਂ ਬਣਾਉਣ ਜਾ ਰਹੀ ਹਾਂ ਕਟਹਲ ਦੀ ਸਬਜ਼ੀ, ਜੋ ਕਿ ਬਹੁਤ ਹੀ ਡਿਲੀਸ਼ੀਅਸ ਹੁੰਦੀ ਹੈ। ਚਲੋ ਇਸ ਨੂੰ ਬਣਾਉਣਾ ਸਟਾਰਟ ਕਰਦੇ ਹਾਂ। ਇਸ ਨੂੰ ਬਣਾਉਣ ਲਈ ਸਭ ਤੋਂ ਪਹਿਲਾਂ ਅਸੀਂ ਰੱਖਾਂਗੇ ਇੱਕ ਪੈਨ। ਪੈਨ ਦੇ ਵਿੱਚ ਥੋੜ੍ਹਾ ਜਿਹਾ ਪਾਵਾਂਗੇ ਪਾਣੀ। ਪਾਣੀ ਦੇ ਵਿੱਚ ਨਮਕ ਤੇ ਹਲਦੀ ਪਾ ਕੇ ਇਸ ਵਿੱਚ ਪਾਵਾਂਗੇ ਕਟਹਲ ਤੇ ਇਸ ਨੂੰ ਬੋਇਲ ਕਰਨਾ ਹੈ। ਕਟਹਲ ਨੂੰ ਪੱਚੀ ਪਰਸੈਂਟ ਕੁੱਕ ਕਰਨਾ ਹੈ। ਇਸ ਤੋਂ ਬਾਅਦ ਇਸ ਨੂੰ ਇੱਕ ਛੰਨਣੀ ਵਿੱਚ ਕੱਢ ਲਵਾਂਗੇ। ਹੁਣ ਇਸ ਦੇ ਤੜਕੇ ਦੀ ਤਿਆਰੀ ਕਰਦੇ ਹਾਂ। ਤੜਕੇ ਦੇ ਲਈ ਅਸੀਂ ਇਹਦੇ ਵਿੱਚ ਪਾਵਾਂਗੇ ਪਿਆਜ਼, ਟਮਾਟਰ, ਲਸਣ, ਅਦਰਕ। ਇਸ ਨੂੰ ਇੱਕ ਗ੍ਰਾਈਂਡਰ ਵਿੱਚ ਗ੍ਰਾਈਂਡ ਕਰਕੇ ਇਸ ਦਾ ਸਮੂਥ ਪੇਸਟ ਤਿਆਰ ਕਰਾਂਗੇ। ਇੱਕ ਸਾਈਡ 'ਤੇ ਅਸੀਂ ਦੋ ਪਿਆਜ਼ ਅਤੇ ਦੋ ਆਲੂ ਨੂੰ ਚੌਪ ਕਰਕੇ ਇੱਕ ਪੈਨ ਦੇ ਵਿੱਚ ਤੇਲ ਪਾ ਕੇ ਪਿਆਜ਼ ਅਤੇ ਆਲੂ ਨੂੰ ਫਰਾਈ ਕਰਾਂਗੇ। ਇਸ ਨੂੰ ਚੰਗੀ ਤਰ੍ਹਾਂ ਫਰਾਈ ਕਰਨਾ ਹੈ। ਇਸ ਨਾਲ ਸਬਜ਼ੀ ਵਿੱਚ ਹੋਰ ਵੀ ਜ਼ਿਆਦਾ ਟੇਸਟ ਵਧੀਆ ਆਏਗਾ। ਹੁਣ ਇਸ ਨੂੰ ਇੱਕ ਪਲੇਟ ਵਿੱਚ ਸਾਈਡ 'ਤੇ ਕੱਢ ਲਵਾਂਗੇ। ਲੈਫਟ ਓਵਰ ਆਇਲ ਵਿੱਚ ਕਟਹਲ ਨੂੰ ਵੀ ਥੋੜ੍ਹਾ ਜਿਹਾ ਕੁੱਕ ਕਰਨਾ ਹੈ। ਕਟਹਲ ਨੂੰ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਨਾ ਹੈ ਤਾਂ ਕਿ ਇਹ ਪੂਰੀ ਤਰ੍ਹਾਂ ਕੁੱਕ ਹੋ ਜਾਏ। ਕਟਹਲ ਨੂੰ ਮਿਕਸ ਕਰਦੇ ਰਹਿਣਾ ਹੈ ਤਾਂ ਕਿ ਇਸ ਦੇ ਲੱਛੇ ਖੁੱਲ੍ਹ ਜਾਣ। ਕਟਹਲ ਦਾ ਕਲਰ ਥੋੜ੍ਹਾ ਥੋੜ੍ਹਾ ਚੇਂਜ ਹੋਣਾ ਸਟਾਰਟ ਹੋ ਜਾਏਗਾ। ਹੁਣ ਕਟਹਲ ਨੂੰ ਵੀ ਇੱਕ ਸਾਈਡ 'ਤੇ ਪਲੇਟ ਵਿੱਚ ਕੱਢ ਲੈਣਾ ਹੈ। ਫਿਰ ਬਾਅਦ ਵਿੱਚ ਇਸੇ ਪੈਨ ਵਿੱਚ ਥੋੜ੍ਹਾ ਪਾਵਾਂਗੇ ਅਸੀਂ ਤੇਲ, ਉਹਦੇ ਵਿੱਚ ਪਾਵਾਂਗੇ ਜੀਰਾ ਅਤੇ ਸਮੂਥ ਪੇਸਟ ਪਿਊਰੀ ਦਾ ਪਾ ਦੇਵਾਂਗੇ। ਇਸ ਨੂੰ ਅਸੀਂ ਚੰਗੀ ਤਰ੍ਹਾਂ ਮਿਕਸ ਕਰਨਾ ਹੈ ਅਤੇ ਚੰਗੀ ਤਰ੍ਹਾਂ ਭੁੰਨਾਂਗੇ ਅਸੀਂ ਇਸ ਨੂੰ। ਜਦੋਂ ਤੱਕ ਇਸ ਦਾ ਪਾਣੀ ਨਾ ਸੁੱਕ ਜਾਏ, ਇਸ ਨੂੰ ਉਨੀ ਦੇਰ ਤੱਕ ਮਿਕਸ ਕਰਦੇ ਰਹਿਣਾ ਹੈ। ਜਦੋਂ ਇਹ ਥੋੜ੍ਹਾ ਥੋੜ੍ਹਾ ਭੁੰਨਣ ਲੱਗ ਜੇ, ਇਸ ਵਿੱਚ ਲਾਲ ਮਿਰਚ ਪਾਊਡਰ, ਹਲਦੀ ਪਾਊਡਰ, ਗਰਮ ਮਸਾਲਾ, ਨਮਕ ਪਾਵਾਂਗੇ। ਨਮਕ ਪਾਉਣ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਤਾਂ ਕਿ ਸਾਰੇ ਮਸਾਲੇ ਇਸ ਵਿੱਚ ਮਿਕਸ ਹੋ ਜਾਣ। ਗ੍ਰੇਵੀ ਨੂੰ ਉਦੋਂ ਤੱਕ ਅਸੀਂ ਭੁੰਨਣਾ ਹੈ ਜਦੋਂ ਤੱਕ ਇਹ ਤੇਲ ਨਹੀਂ ਛੱਡ ਦਿੰਦੀ। ਜਦੋਂ ਇਹ ਗ੍ਰੇਵੀ ਪੱਕ ਜੇ, ਫਿਰ ਅਸੀਂ ਇਹਦੇ ਵਿੱਚ ਪਾਵਾਂਗੇ ਕਟਹਲ, ਜੋ ਕਿ ਅਸੀਂ ਫਰਾਈ ਕੀਤੀ ਸੀ, ਅਤੇ ਇਸ ਵਿੱਚ ਆਲੂ ਅਤੇ ਪਿਆਜ਼ ਜੋ ਅਸੀਂ ਫਰਾਈ ਕੀਤੇ ਸੀ ਉਹ ਵੀ ਪਾਵਾਂਗੇ। ਕਟਹਲ ਨੂੰ ਅਤੇ ਆਲੂ ਪਿਆਜ਼ ਦੋਨਾਂ ਨੂੰ ਗ੍ਰੇਵੀ ਵਿੱਚ ਚੰਗੀ ਤਰ੍ਹਾਂ ਮਿਕਸ ਕਰਨਾ ਹੈ ਤਾਂ ਕਿ ਗ੍ਰੇਵੀ ਇਸ ਨੂੰ ਪੂਰੀ ਤਰ੍ਹਾਂ ਕੋਟ ਕਰ ਲਵੇ।
ਹੁਣ ਕਟਹਲ ਨੂੰ ਇਸ ਵਿੱਚ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਥੋੜ੍ਹੀ ਦੇਰ ਅਸੀਂ ਇਸ ਨੂੰ ਢੱਕਾਂਗੇ ਤੇ ਪੰਜ ਮਿੰਟ ਲਈ ਕੁੱਕ ਕਰਾਂਗੇ ਤਾਂ ਕਿ ਇਸ ਦਾ ਟੇਸਟ ਹੋਰ ਇਨਹੈਂਸ ਹੋਏ। ਪੰਜ ਮਿੰਟ ਬਾਅਦ ਜਦੋਂ ਅਸੀਂ ਇਸ ਦੀ ਇਸ ਦਾ ਢੱਕਣ ਚੁੱਕਾਂਗੇ ਤੇ ਸਬਜ਼ੀ ਤਿਆਰ ਹੋਏਗੀ।
ਸੋ ਹੁਣ ਕਟਹਲ ਤਿਆਰ ਹੈ।
ਇਸ ਵਿੱਚ ਪਾਵਾਂਗੇ ਧਨੀਆ।
ਇਸ ਨੂੰ ਅਸੀਂ ਸਰਵ ਕਰਨ ਲਈ ਕੌਲੀ ਵਿੱਚ ਕੱਢਾਂਗੇ ਤੇ ਇਹਦੇ ਉੱਤੇ ਗਾਰਨਿਸ਼ ਕਰਾਂਗੇ ਧਨੀਏ ਦੇ ਨਾਲ। ਜੇ ਤੁਹਾਨੂੰ ਕਟਹਲ ਦੀ ਸਬਜ਼ੀ ਪਸੰਦ ਆਈ ਹੋਵੇ ਤੇ ਚੈਨਲ ਨੂੰ ਸਬਸਕ੍ਰਾਈਬ, ਲਾਈਕ, ਕਮੈਂਟ ਕਰਨਾ ਨਾ ਭੁੱਲਣਾ। Thank you.